ਵੱਲਤਾਸ ਤੁਨ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਸਾਰੇ ਜਣੇ ਟਾਈਮ ਕੱਢ ਕੇ ਆਇਓ ਮੈਂ ਤੁਹਾਡੇ ਨਾਲ ਗੱਡੀਆਂ ਪੰਜਾਬ ਦੇ ਅੰਦਰ ਪਲਾਗ ਸੰਪਤੀ ਤੇ ਜ਼ਿਲ੍ਹਾ ਪੰਚਾਇਤ ਦੀਆਂ ਚੋੜਾਂ ਹੋਦੀਆਂ ਉਹਦੇ ਬਾਤ ਜਿਹੜਾ ਦੋਚਾ ਗੱਲਾਂ ਤੁਹਾਡੀਆਂ ਕਾਮੀਆਂ ਚੋਂ ਦਾ ਸੀਗਾ ਸਦਾਤ ਪਗਵਾਨ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ 45 ਸਾਲ ਪੰਜਾਬ ਵਿੱਚ ਪਿੰਡਾਂ ਵਿੱਚ ਜਿਹੜਾ ਵਿਕਾਸ ਕੀਤਾ ਉਸ ਵਿਕਾਸ ਦਾ ਅਸਲ ਜਿਹੜਾ ਹੁਣ ਜਿਹੜਾ ਰਿਸਪਾਂਸ ਜ਼ਿਲ੍ਹਾ ਪੰਚਾਇਤ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਮਿਲ ਰਿਹਾ ਉਹਦੇ ਬਾਅਦ ਵਿੱਚ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਅਸੀਂ ਜਿਹੜਾ ਬਾਤ ਮਹੀਨੇ ਚ ਜੁੱਦ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀਗਾ ਜਿਹੜਾ ਕਰੀਬ 6000 ਪਿੰਡਾਂ ਦੇ ਵਿੱਚ ਬਹੁਤ ਜ਼ਬਰਦਸਤ ਅਸਰ ਹੋਇਆ ਉਦੋਂ ਉੱਥੇ 50% ਤੋਂ ਵੱਧ ਜਿਹੜੇ ਉਹ ਪਿੰਡ ਨਸ਼ਾ ਮੁਕਤ ਹੋਏ ਉਹਨਾਂ ਦੇ ਵਿੱਚ ਅਸੀਂ ਇੰਨੇ ਪਿੰਡਾਂ ਦੇ ਵਿੱਚ ਜਿਹੜਾ ਕੰਮ ਕੀਤਾ ਜੋਧ ਨਸ਼ਿਆਂ ਦੇ ਵਿਰੋਧ ਕਦੀ 1000 ਤੋਂ ਉੱਪਰ ਪਿੰਡ ਇਦਾਂ ਦੇ ਵੀ ਆ ਜਿੱਥੇ ਪੂਰਾ ਪੂਰਾ ਪਿੰਡ ਜਿਹੜਾ ਨਸ਼ਾ ਮੁਕਤ ਹੋ ਗਿਆ ਕੁੱਲ ਮਿਲਾ ਕੇ ਜਿਹੜੀ ਇਹ ਨਸ਼ਿਆਂ ਦੇ ਵਿਰੋਧ ਮੁਹਿੰਮ ਸੀਗੀ ਇਹਦਾ ਅਸਰ ਪੰਜਾਬ ਦੇ ਵਿੱਚ ਹੁਣ ਵੇਖਣ ਨੂੰ ਮਿਲਿਆ ਉਹ ਪੰਜਾਬ ਦੇ ਲੋਕ ਸਮਝਦੇ ਆ ਕਿ ਬਹੁਤ ਵਧੀਆ ਮੁਹਿੰਮ ਸੀਗੀ ਭਾਵੇਂ ਇਹ ਸੱਚ ਹੈ ਕਿ ਨਸ਼ਾ ਪੂਰਾ ਖਤਮ ਨਹੀਂ ਹੋਇਆ ਪਰ ਬੇहद ਜਿਆਦਾ ਕੰਟਰੋਲ ਕੀਤਾ ਗਿਆ ਉਦੋਂ ਨਸ਼ਿਆਂ ਨੂੰ ਕੰਟਰੋਲ ਕਰਨ ਵਾਸਤੇ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ 3100 ਸਟੇਡੀਅਮ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਸ਼ੁਰੂ ਕੀਤੇ ਆ 3100 ਪੂਰੇ ਪੰਜਾਬ ਦੇ ਵਿੱਚ ਹਰ ਹਲਕੇ ਦੇ ਵਿੱਚ 30 35 35 ਜਿਹੜਾ ਸਟੇਡੀਅਮ ਆ ਉਹ ਬਣਦੇ ਕਿਉਂਕਿ ਅਸੀਂ ਸਮਝਦੇ ਆ ਕਿ youth ਜਿਹੜਾ ਉਹ ਖੇਡਾਂ ਦੇ ਬਾਅਦ ਜਿਹੜਾ ਔਕਸਤ ਹੋਵੇ ਉਹ ਨਸ਼ਿਆਂ ਤੋਂ ਦੂਰ ਹੋਵੇ ਉਹਦਾ ਵੀ ਬਹੁਤ ਵੱਡਾ ਇੱਕ ਇਤਿਸ਼ਾਦ ਅਸੀਂ ਜਦੋਂ ਜਾਣਦੇ ਆ ਸਟੇਡੀਅਮ ਦਾ ਨੀਂਹ ਪੱਥਰ ਰੱਖਣ ਤੇ youth ਜਿਹੜਾ ਖਾਸ ਤੌਰ ਤੇ ਉੱਥੇ ਆਉਂਦਾ ਤੇ ਬੜਾ ਖੁਸ਼ ਹੁੰਦਾ ਕਿ ਮਾਨ ਸਾਹਿਬ ਦੀ ਸਰਕਾਰ ਨੇ ਜੋ ਕਿਹਾ ਸੀਗਾ ਉਹ ਕਰਦੇ ਬਿਜਲੀ ਤੇ ਅਸੀਂ ਪਹਿਲਾਂ ਹੀ ਫਰੀ ਦੇ ਦੇ ਜਦੋਂ ਦੀ ਸਰਕਾਰ ਬਣੀ ਹੈ ਹਰ ਬੰਦੇ ਦਾ ਪੰਜ ਪੰਜ ਛੇ ਛੇ ਆਧੁਕੀਆ ਮਹੀਨੇ ਦਾ ਮਾਫ ਹੋ ਰਿਹਾ ਹਰ ਇੱਕ ਨੂੰ ਫਾਇਦਾ ਹੋ ਰਿਹਾ ਔਰ ਬਿਨਾ ਕਿਸੇ ਜਾਤ ਪਾਤ ਉੱਚ ਨੀਚ ਕੋਈ ਤੰਦਬਖਰੀਮਾ ਕੁਛ ਨਹੀਂ ਹੈ ਕੋਈ ਅਮੀਰੀ ਗਰੀਬੀ ਆਉਂਦੀ ਹੈ ਸਭ ਨੂੰ ਜਿਹੜਾ ਉਹ ਅਸੀਂ ਇਹ ਬਿਜਲੀ ਫਰੀ ਜਿਹੜੀ ਦੇ ਦੇ ਔਰ ਪੰਜਾਬ ਦੇ ਵਿੱਚ ਟੜ ਗਿਆ 44000 ਲੱਖ ਕਰੋੜ ਜਿਹੜੀਆਂ ਉਹ ਬੰਦਾ ਜਿਹੜਾ ਉਹ ਸ਼ੁਰੂ ਕੀਤੀ ਐ ਉਹ ਪਿੰਡੂ ਲੱਖ ਕਰੋੜ ਛੜਕਾਂ ਜਿਹੜੀਆਂ ਕੋਈ ਸੜਕ 3 ਕਿਲੋਮੀਟਰ ਦੀ ਆ ਕੋਈ 4 ਦੀ ਆ ਕੋਈ 2 ਕਿਲੋਮੀਟਰ ਦੀ ਆ ਕੋਈ 5 ਦੀ ਆ ਕੋਈ 6 ਦੀ ਐ ਪਿੰਡਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਪਿੰਡਾਂ ਦੇ ਵਿੱਚ ਲਿੰਕ ਦੀ ਲੋੜ ਹੋਣੀ ਆ ਬਹੁਤ ਜ਼ਰੂਰੀ ਸੀਗੀਆਂ ਲੈਂਕ ਕੋਰ ਬਹੁਤ ਖਰਾਬ ਸੀ ਗਿਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਬਲਦ ਜਦੋਂ ਬੜ ਰਹੀਆਂ ਤੇ ਪਿੰਡਾਂ ਦੇ ਵਿੱਚ ਜਦੋਂ ਅਸੀਂ ਜਾਣੇ ਆ ਜਦੋਂ ਸਾਡੇ ਐਮ ਐਲ ਏ ਮੰਤਰੀ ਜਾਦੇ ਤੇ ਉਸ ਸਮੇਂ ਇਹ ਵਿਕਾਸ ਦੇ ਜਿਹੜੇ ਕੰਮ ਕੀਤੇ ਆ ਉਹ ਵਿਕਾਸ ਦੇ ਕੰਮਾ ਕਰਕੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੋਣ ਮੈ ਮੈਨੂੰ ਬਹੁਤ ਵੱਡਾ ਹਲਾਰਾ ਜਿਹੜਾ ਉਹ ਮੈ ਰਿਆ ਜਿੱਥੇ ਜਿੱਥੇ ਵੀ ਕਿਤੇ ਮਹੱਲਾ ਕਲੀਨਿਕ ਬਣੇ ਉਹ ਮਹੱਲਾ ਕਲੀਨਿਕ ਇਹਨੇ ਕਾਰਗਰ ਸਾਹਿਬ ਤੋਂ ਆਮ ਲੋਕਾਂ ਵਾਸਤੇ ਆਮ ਲੋਕਾਂ ਦੀ ਜਿਹੜੇ ਇਹ ਮਹੱਲਾ ਕਲੀਨਿਕ ਆ ਉਹਨਾਂ ਦੇ ਅੰਦਰ ਜਿਹੜੇ ਟੈਸਟ ਕਰਾਉਂਦੇ ਆ ਉਹਨਾਂ ਦੇ ਅੰਦਰ ਜਿਹੜੀਆਂ ਫ੍ਰੀ ਦਵਾਈਆਂ ਮਿਲਦੀਆਂ ਉਹ ਇਹਨੀਆਂ ਕਾਰਗਰ ਸਾਹਿਬ ਤੋਂ ਹੀ ਆ ਹੁਣ ਜਦੋਂ ਅਸੀਂ ਜਾਣਿਆ ਤੇ ਲੋਕ ਇਹ ਗੱਲ ਦੱਸਦੇ ਆ ਔਰ ਕਰੀਬ 60000 ਦੇ ਕਰੀਬ ਜਿਹੜਾ ਮਾਨ ਸਾਹਿਬ ਨੇ ਮੱਲਾ ਪੰਜਾਬ ਦੇ ਵਿੱਚ ਜਿਹੜੀਆਂ ਜਵਾਬਾਂ ਦਿੱਤੀਆਂ ਉਹਦੇ ਚੋਂ ਵੀ ਬਹੁਤ ਸਾਰੇ ਲੋਕ ਸਾਡੇ ਪਿੰਡਾਂ ਨਾਲ ਸੰਬੰਧਿਤ ਨੇ ਪਿੰਡਾਂ ਦੇ ਸਾਡੇ ਨੌਜਵਾਨ ਕੁੜੀਆਂ ਮੁੰਡੇ ਨੇ ਜਦੋਂ ਅਸੀਂ ਪਿੰਡਾਂ ਚ ਜਾਂਦੇ ਆ ਉਦੋਂ ਦੱਸਦੇ ਆ ਕਿ ਸਾਨੂੰ ਵੀ ਨੌਕਰੀ ਮਿਲੀ ਆ ਜੀ ਸਾਨੂੰ ਵੀ ਮਾਨ ਸਾਹਿਬ ਦੀ ਸਰਕਾਰ ਨੇ ਨੌਕਰੀ ਦਿੱਤੀ ਆ ਇਹ ਸਰ ਚਾਹੇ ਆਪਾਂ ਨੌਕਰੀਆਂ ਕਰੇ ਚਾਹੇ ਆਪਾਂ ਸਕੂਲ ਇਹਨੇ ਨੇ ਵਧੀਆ ਬਣਾਉਂਦੇ ਸਾਡੇ ਪਿੰਡਾਂ ਦੇ ਸਕੂਲ ਸਾਡੇ ਬਾਰਡਰ ਦੇ ਸਕੂਲ ਮਾਨ ਸਾਹਿਬ ਨੇ ਇੰਨੇ ਪੈਸੇ ਦਿੱਤੇ ਆ ਸਕੂਲਾਂ ਦੇ ਅੰਦਰ ਕਲਾਸ ਰੂਮ ਵਧੀਆ ਬਣ ਗਏ ਸਕੂਲਾਂ ਦੇ ਅੰਦਰ ਜਿਹੜਾ ਏ ਪੀਚਰ ਵਧੀਆ ਰੱਖਦੇ ਆ ਲੈਬਾਂ ਕੰਪਿਊਟਰ ਹੱਥੀ ਜੜੀਆਂ ਫਰੀ ਕਿਤਾਬਾਂ ਫਰੀ ਡਰਸਿਸ ਵਗੈਰਾ ਸਕੂਲਾਂ ਦੇ ਵਿੱਚ ਉਹ ਅਸੀਂ ਦੇ ਦੇ ਔਰ ਜਦੋਂ ਅਸੀਂ ਕਹਿੰਦੇ ਸੀ ਕਿ ਨਹਿਰੀ ਪਾਣੀ ਪੰਜਾਬ ਦੀ ਹਰ ਨੁੱਕਰ ਦੇ ਉੱਤੇ ਪਹੁੰਚਾਵਾਂਗੇ ਤੇ ਉਦੋਂ ਸਾਡੇ ਵਿਰੋਧੀ ਸਾਨੂੰ ਜਿਹੜਾ ਉਹ ਬਖੌਲ ਕਰਦੇ ਸੀਗੇ ਕਿ ਇਹ ਕਿੱਦਾਂ ਸੰਭਵ ਹੋ ਜੂਗਾ ਜਿੱਥੇ 25-30 ਸਾਲ ਪਾਣੀ ਨਹੀਂ ਗਿਆ ਉੱਥੇ ਮਾਨਸਾਬ ਦੀ ਸਰਕਾਰ ਨੇ ਐਰਕਾ ਪਾਣੀ ਨਹਿਰੀ ਪਾਣੀ ਪਿਛਲੇ ਸਾਲ ਤੇ ਅੱਤਕਾ ਜਿਹੜਾ ਪੰਜਾਬ ਦੀ ਹੱਦ ਉੱਤਰ ਦੇ ਉੱਤੇ ਜਿਹੜਾ ਪਚਾਇਤ ਉਹਦਾ ਫਾਇਦਾ ਹੋਇਆ ਕਿ ਧਰਤੀ ਹੇਠਲੇ ਪਾਣੀ ਦਾ ਕੁਛ ਲੈਵਲ ਜਿਹੜਾ ਸੁਧਰਦਾ ਸ਼ੁਰੂ ਹੋ ਗਿਆ ਇਸ ਕਰਕੇ ਮਾਨਸਾਬ ਦੀ ਸਰਕਾਰ ਨੇ ਜਿੰਨੇ ਕੰਮ ਕਹੇ ਹੀ ਉਹ ਵੀ ਉਹ ਤੋਂ ਵੱਧ ਜਿੰਨੇ ਕੰਮ ਹੁਣ ਹੋ ਰਹੇ ਪਿੰਡਾਂ ਦੇ ਵਿੱਚ ਅਸੀਂ ਛੱਪੜ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ ਅਸੀਂ ਫਿਰਦੀਆਂ ਬਣਾ ਰਹੇ ਪਿੰਡਾਂ ਦੇ ਵਿੱਚ ਅਸੀਂ ਗਲੀਆਂ ਨਾਗੀਆਂ ਬਣਾ ਰਹੇ ਉਹਦੇ ਕਰਕੇ ਬਲਾਕ ਸਭਤੀ ਦੇ ਜ਼ਿਲ੍ਹਾ ਪੰਚਾਇਤਾਂ ਚੋਣਾਂ ਦੇ ਵਿੱਚ ਸਾਨੂੰ ਬਹੁਤ ਵੱਡਾ ਹੰਗਾਰਾ ਜਿਹੜਾ ਮੇਦਿਆ ਬਹੁਤ ਵੱਡਾ ਰਿਸਪੌਂਸ ਮੇਦਿਆ ਉਹਦਾ ਵੱਡੀ ਅਸੀਂ ਜਿੱਤ ਪ੍ਰਾਪਤ ਜਿਹੜੀ ਕਰਾਂਗੇ ਵੱਡੇ ਲੈਵਲ ਦੇ ਉੱਤੇ ਜਿੱਤਾਂਗੇ ਪਰ ਜਿੱਤਾਂਗੇ ਵਿਕਾਸ ਦੇ ਸੱਤੇ ਕੋਈ ਧੱਕਾ ਨਹੀਂ ਕੋਈ ਗੁੰਡਾਗਰਦੀ ਨਹੀਂ ਕੁਛ ਨਹੀਂ ਅਸੀਂ ਜਿਹੜਾ ਵਿਕਾਸ ਕੀਤਾ ਉਹ ਵਿਕਾਸ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਲੈ ਕੇ ਵੀ ਗਏ ਆ ਪਿੰਡਾਂ ਦੇ ਲੋਕਾਂ ਨੂੰ ਪਤਾ ਇਸ ਕਰਕੇ ਸਾਡੀ ਪਾਰਟੀ ਜਿਹੜੀ ਆ ਉਹ ਬਲਾਕ ਸੰਮਤੀ ਦੇ ਜਿਹੜਾ ਪ੍ਰੀਸ਼ਦੀਆਂ ਚੋਣਾਂ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਜਿੱਤੂਗੀ ਉਹ ਬਹੁਤ ਲੀਡ ਨਾਲ ਜਿੱਤੂਗੀ ਕਿਉਂਕਿ ਸਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪਿੰਡਾਂ ਦੇ ਵਿਕਾਸ ਵਾਸਤੇ ਪਿੰਡਾਂ ਦੀਆਂ ਲਿੰਕ ਰੋਡਾਂ ਵਾਸਤੇ ਪਿੰਡਾਂ ਦੀਆਂ ਡਿਸਪੈਂਸਰੀਆਂ ਵਾਸਤੇ ਪਿੰਡਾਂ ਦੇ ਸਕੂਲਾਂ ਵਾਸਤੇ ਪਿੰਡਾਂ ਦੇ ਵਿੱਚ ਆਮ ਲੋਕਾਂ ਨੂੰ ਨੌਕਰੀ ਦੇਣ ਵਾਸਤੇ ਜੋ ਪਧਾਲੇ ਕੀਤੇ ਆ ਉਹ ਤੁਹਾਨੂੰ ਬਲਾਸਬਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਰਿਜ਼ਲਟ ਜਿਹੜੇ ਦੱਸਣਗੇ ਮੈਂ ਬਸ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਈ ਵਿਕਾਸ ਦੇ ਉੱਤੇ ਇਲੈਕਸ਼ਨ ਲੜੇ ਵਕਾਸ ਵਾਸਤੇ ਵਕਾਸ ਦੇ ਨਾਰੇ ਤੇ ਲਕਸ਼ ਲਾੜੇ ਤੇ ਵਕਾਸ ਜਿਹੜਾ ਕੀਤਾ ਲੋਕਾਂ ਨੂੰ ਦੱਸ ਰਹੇ ਤੇ ਇਹਦਾ ਰਿਸਪੌਂਸ 14 ਤਰੀਕ ਨੂੰ ਲੋਕ ਬਹੁਤ ਵੱਡੀ ਪੰਦਰ ਤੇ ਜੇਨ ਦੇਣ ਜਾ ਰਹੇ ਸਾਡੇ ਪੂਰੇ ਪੰਜਾਬ ਦੇ ਚ ਐਮ ਐਲ اے ਮੰਤਰੀ ਸਹਿਬਾਨ ਜਿਹੜੇ ਹਲਕਾ ਇਨਚਾਰਜ ਜਿਹੜੇ ਕੈਂਪੇਨ ਕਰਵੇ ਸਾਧਿਆਂ ਦੀਆਂ ਵੋਟਾਂ ਕਿ ਬਹੁਤ ਵਧੀਆ ਜਿਹੜਾ ਮਤਲਬ ਪਿੰਡਾਂ ਦੇ ਲੋਕ ਪਿਆਰ ਕਰਦੇ ਆ ਬਹੁਤ ਵਧੀਆ ਜਿਹੜੇ ਕੰਮ ਕੀਤੇ ਸੀ ਉਹ ਰਿਜ਼ਲਟ ਉਹਨੇ ਜਿਹੜੇ ਸ਼ੁਰੂ ਹੋ ਗਿਆ ਬਸ ਇਹ ਤੁਹਾਡੇ ਦਾ ਹੀ ਕਹਿਣਾ ਚਾਹੁੰਦਾ ਸੀਗਾ